ਹਾਂਜੀ ਦੋਸਤੋ, ਇਹ ਹੈਗਾ ਅਟਲਾਂਟਿਕ ਓਸ਼ਨ। ਦੇਖ ਸਕਦੇ ਹੋ ਤੁਸੀਂ ਬਰਫ਼ ਕਿਵੇਂ ਜੰਮੀ ਪਈ ਹੈਗੀ। ਦੇਖੋ ਜੀ, ਸਨੋ ਜਿਹੜੀ ਟੈਂਪਰੇਚਰ ਮਾਈਨਸ 'ਚ ਚੱਲ ਰਿਹਾ, 10 ਡਿਗਰੀ ਮਾਈਨਸ ਦੇ ਵਿੱਚ ਹੈਗਾ। ਤੇ ਜਿਹੜਾ ਸਮੁੰਦਰ ਹੈ ਇਹ ਸਾਰਾ, ਪਹਿਲਾਂ ਇੱਥੇ ਤੱਕ ਪਾਣੀ ਸੀਗਾ, ਸਾਰਾ ਜੰਮ ਚੁੱਕਿਆ ਇਹ। ਤੇ ਜਿਹੜਾ ਕਿਨਾਰਾ ਬਹੁਤ ਦੂਰ ਹੋ ਚੁੱਕਿਆ ਇੱਥੋਂ। ਇਹ ਸਾਰਾ ਹੁਣ ਸਨਸੈੱਟ ਦਾ ਟਾਈਮ ਆ ਸ਼ਾਮ ਦਾ, ਤਾਂ ਕਰਕੇ ਸਮੁੰਦਰ ਜੰਮ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਵਿਊ ਬਹੁਤ ਵਧੀਆ ਬਣ ਰਿਹਾ ਇੱਥੋਂ। ਸਮੁੰਦਰ ਜਿਹੜੀ ਰੌਸ਼ਨੀ ਸੂਰਜ ਦੀ ਹੈਗੀ ਆ, ਉਹ ਮੱਧਮ ਪੈ ਚੁੱਕੀ ਆ। ਅਸਮਾਨ ਜਿਹੜਾ ਉਹ ਸਮੁੰਦਰ ਦੇ ਨਾਲ ਮਿਲਿਆ ਹੋਇਆ ਲੱਗਦਾ ਦੂਰੋਂ ਦੇਖਣ ਤੇ। ਦੇਖੋ ਜੀ, ਇਹ ਸਾਰੀ ਇੱਥੇ ਤੱਕ ਪਾਣੀ ਸੀਗਾ, ਇਹ ਜੰਮ ਕੇ ਬਰਫ਼ ਬਣ ਚੁੱਕੀ ਹੈਗੀ। ਇਹ ਅਟਲਾਂਟਿਕ ਓਸ਼ਨ ਹੈਗਾ, ਦੁਨੀਆ ਦਾ ਦੂਜਾ ਵੱਡਾ ਮਹਾਸਾਗਰ ਜਿਹਨੂੰ ਕਹਿੰਦੇ ਨੇ, ਉਹ ਹੈਗਾ ਇਹ। ਇੱਥੇ ਤੱਕ ਦੇਖੋ ਜੀ ਬਰਫ਼, ਇੱਥੇ ਤੱਕ ਪਾਣੀ ਸੀਗਾ ਪਹਿਲਾਂ ਗਰਮੀਆਂ ਵਿੱਚ, ਹੁਣ ਇਹ ਜੰਮ ਕੇ ਪ੍ਰੋਪਰ ਸਨੋ ਬਣ ਚੁੱਕੀ ਆ। ਜਿਹੜਾ ਪਾਣੀ ਉਹ ਦੂਰ ਤੋਂ ਸਟਾਰਟ ਹੋ ਰਿਹਾ, ਦੇਖੋ ਤੁਸੀਂ, ਕਾਫੀ ਦੂਰ ਲੰਬਾ ਫੈਲਿਆ ਹੋਇਆ ਇਹ, ਕੋਈ ਹੱਦ ਸਰਹੱਦ ਨਜ਼ਰ ਨਹੀਂ ਆ ਰਹੀ। ਇਹ ਅਟਲਾਂਟਿਕ ਓਸ਼ਨ ਹੈਗਾ, ਦੁਨੀਆ ਦਾ ਦੂਜਾ ਵੱਡਾ ਮਹਾਸਾਗਰ। ਠੰਡ ਦਾ ਮੌਸਮ ਹੈਗਾ, ਦਸੰਬਰ ਦਾ ਮਹੀਨਾ, ਇਸ ਕਰਕੇ ਲੋਕ ਇੱਥੇ ਨਹੀਂ ਆਉਂਦੇ ਬੀਚ ਦੇ ਉੱਤੇ। ਅਕਸਰ ਗਰਮੀਆਂ ਦੇ ਵਿੱਚ ਹੀ ਦਿਖਦੇ ਨੇ ਲੋਕ ਇੱਥੇ। ਲੋਕਾਂ ਦੇ ਘਰ ਵੀ ਦੇਖੋ ਤੁਸੀਂ ਹੈਗੇ ਨੇ ਇੱਧਰ, ਲੋਕਾਂ ਦੇ ਘਰ ਨੇਗੇ ਸਮੁੰਦਰ ਕੰਢੇ। ਇਹ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸਟ੍ਰੈਟਫੋਰਡ ਨਾਂ ਦਾ ਟਾਊਨ ਹੈਗਾ, ਉਹਦਾ ਇਹ ਸਮੁੰਦਰ ਦਾ ਜਿਹੜਾ ਅਟਲਾਂਟਿਕ ਓਸ਼ਨ ਦਾ ਜਿਹੜਾ ਕਿਨਾਰਾ ਲੱਗਦਾ ਇੱਥੇ।